ਹੁਸ਼ਿਆਰਪੁਰ ਚੋਂ ਮੁੜ ਜਾਂਦੀ ਆ।
ਮੋੜਨੇ ਤੁਸੀਂ ਹੁਸ਼ਿਆਰਪੁਰ ਚੋਂ ਹੀ ਆ।
ਮੈਂ ਮੇਰਾ
ਬਾਏ ਕਰ ਦੋ।
ਬਾਏ।
ਬਾਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ। ਬਹੁਤ ਬੁਰਾ ਬਹੁਤ ਬੁਰਾ ਹਾਲ ਹੈ ਜੀ।
ਮੈਂ ਸਤਿ ਸ਼੍ਰੀ ਅਕਾਲ ਕਰ ਲਈ ਆ।
ਸਿਰ ਬਹੁਤ ਦੁਖਦਾ ਜੀ। ਸਿਹਤਾਂ ਜੀ ਖਰਾਬ ਹੋ ਗਈਆਂ ਜੀ। ਬਾਰਾਂ ਵੱਜ ਗਏ ਜੀ। ਬੁਰਾ ਹਾਲ ਹੈ ਜੀ। ਬਸ ਪਿੱਛੇ ਇਗਨੋਰ ਕਰ ਦਿਓ ਖਲਾਰੇ ਨੂੰ। ਮੈਂ ਜੀ ਇਹ ਸੁੱਤਾ ਉੱਠਿਆ ਸੀ, ਮੈਂ ਠੀਕ ਨਹੀਂ ਸੀਗਾ, ਫੇਰ ਮੈਂ ਸੌਂ ਗਿਆ।
ਇਹਨਾਂ ਕਰਕੇ ਕਮਰਾ ਨਹੀਂ
ਬਾਰਾਂ ਵੱਜ ਗਏ ਆ ਤੇ ਇਹ ਲੱਕ ਬਹੁਤ ਦੁਖਦਾ।
ਉੱਠੋ ਹੁਣ।
ਇਹਨੇ ਮੈਨੂੰ ਕੁੱਟਿਆ ਜੀ, ਇਹਨੇ ਮੈਨੂੰ ਕੁੱਟਿਆ, ਇਹਨੇ ਇਹਨੇ ਕੁੱਟਿਆ, ਕੁੱਟਿਆ ਨਾ ਮੈਨੂੰ।
ਸਾਨੂੰ ਕੀ ਲੋੜ ਆ ਤੁਹਾਨੂੰ ਕੁੱਟਣ ਦੀ?
ਕੁੱਟਿਆ ਜੀ। ਗਾਇਸ, ਅਭੀ ਇਸਨੇ ਮੁਝੇ ਬਹੁਤ ਪੀਟਾ ਹੈ। ਆਏ ਰੱਬਾ, ਸਿਰ ਬਹੁਤ ਦੁਖਦਾ ਯਾਰ।
ਗਾਇਸ, ਤੁਸੀਂ ਦੱਸਿਓ ਕਿ ਰਾਤ ਨੂੰ ਬਾਰਾਂ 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 ਵਜੇ ਆਉਣ ਦਾ ਕੋਈ ਘਰ 'ਚ ਹੈਗਾ ਆ ਜਾਂ ਨਹੀਂ? ਘਰ 'ਚ ਬਾਰਾਂ ਵਜੇ, ਦਸ ਵਜੇ ਨਹੀਂ, ਤੁਸੀਂ ਬਾਰਾਂ ਵਜੇ ਆਏ ਰਾਤ।
ਹੂੰ ਦਸ ਵਜੇ ਕਹਿ। ਹਾਂ, ਦਸ ਵਜੇ ਆਇਆ ਘਰੇ ਮੈਂ। ਮੈਂ ਤੈਨੂੰ ਦਿਖਾਵਾਂ ਮੈਸੇਜ? ਦੀਦੀ ਨਾਲ ਗੱਲ ਹੋਈ ਮੇਰੀ ਦਸ ਵਜੇ। ਉਹ ਤੇ ਇੱਕ ਵਜੇ ਉਹ ਲੈ, ਮੰਮੀ ਦੇ ਇੱਕ ਵਜੇ ਤੇ ਆ ਗਈ।
ਸਾਢੇ ਬਾਰਾਂ ਵਜੇ ਆਏ ਤੁਸੀਂ।
ਉਹ ਉਹ ਮੰਮੀ ਦਾ ਉਦਾਂ ਦੇਖਿਆ ਮੈਂ ਹਿਸਾਬ ਤਾਂ ਵੀ ਉਹ ਹੀ ਆ ਹਿਸਾਬ ਦਾ ਮੰਮੀ ਦਾ ਤਾਂ। ਹਾਂਜੀ, ਹੈਲੋ, ਚਲੀਏ ਫਿਰ?
ਹਾਂਜੀ ਹਾਂਜੀ ਚਲੋ।
ਹੈਲੋ ਗਾਇਸ।
ਚਲੋ ਵੇ।
ਅਹ ਸਾਨੂੰ ਦੀਦੀ ਹੁਣੀ ਮਿਲੇ ਸੀਗੇ ਇਹ ਬੱਸ 'ਚ, ਕਹਿੰਦੇ ਅਸੀਂ ਵਿਕਰਮ ਬਲੌਗ।
ਹਾਂ, ਬਾਏ ਕਰ ਦੋ, ਬਾਏ ਕਰ ਦੋ।
ਬਾਏ।
ਬਾਏ।
ਚਲੋ ਜੀ, ਚਲੀਏ। ਉਹ ਚ- ਚ- ਚੱਲੇ ਕਿੱਧਰ ਸੀ ਦੀਦੀ ਨੀ?
ਇਹ ਸਟੱਡੀ ਕਰਕੇ ਆਏ ਸੀਗੇ ਜਿਹੜੇ ਕ- ਅਹ ਕੁੜੀ ਉਹਨਾਂ ਦੀ, ਤੇ ਕਹਿੰਦੇ ਮੈਂ ਉਹ ਪਿੱਛੇ ਪੜ੍ਹ ਲਿਆ ਤੁਹਾਡਾ ਜਿਹੜਾ ਉਹ ਲਿਖਾਇਆ ਹੋਇਆ ਤੁਸੀਂ।
ਹਾਂ ਹਾਂ ਹਾਂ। ਵਿਕਰਮ ਬਲੌਗ।
ਹਾਂਜੀ, ਬੱਸ 'ਚ ਸੀਗੇ, ਬੱਸ 'ਚ ਹੁਣੀ ਉਤਰੇ ਆ।
ਆਹ ਕਰਦਾ, ਆਹ ਕਰਦਾ, ਆਹ ਕਰਦਾ। ਮੈਨੂੰ ਇਹ ਮੈਨੂੰ ਪਿਆਰ ਕਿਹਨੂੰ ਕਰਦਾ, ਪਾਪਾ ਨੂੰ ਕਿ ਮੰਮਾ ਨੂੰ?
ਮੰਨੂ।
ਪਾਰ ਕਿਹਨੂੰ ਕਰਦਾ?
ਹੈ ਓਏ?
ਮੈਂ ਮੰਨੂ, ਮੈਂ
ਦਾਦੀ ਨੂੰ।
ਚਲੋ ਜੀ, ਮੈਂ
ਮੈਂ ਮੰਨੂ, ਮੰਨੂ ਮੈਂ ਮਨਵੀ।
ਚਲੋ ਦੋਨੇ ਜਾਣੇ ਹੋ ਜਾਓ ਸਾਈਡ ਤੇ ਹੁਣ। ਲੋ ਜੀ, ਕਿਰਨ ਵਾਲਾ ਹੀ ਆ ਗਏ ਆ ਜੀ। ਕਹਿੰਦੇ
ਕਿੱਥੇ ਆ ਚੁੱਕੇ ਆ? ਆਪਣੇ ਚਾय ਵਾਲੇ।
ਚਾਹ ਚਾਹ ਪੀਣਾ ਹੈ, ਚਾਹ ਚਾਹ ਪੀਣਾ ਹੈ ਮੰਮੀ।
ਘਰ ਦੀ ਚਾਹ ਟੇਸਟੀ।
ਹੈ
ਮੰਮਾ ਕਹਿੰਦੇ ਘਰ ਦੀ ਚਾਹ ਨੀ ਟੇਸਟੀ ਲੱਗੀ।
ਕੀ ਕਹਿੰਦੇ ਮੰਮੀ?
ਮੰਮਾ ਕਹਿੰਦੇ ਅੱਜ ਘਰ ਦੀ ਚਾਹ ਨਹੀਂ ਟੇਸਟੀ ਲੱਗੀ ਮੈਨੂੰ।
ਅੱਛਾ, ਬਾਹਰੋਂ ਪੀਣੀ ਕਹਿੰਦੇ। ਅੱਛਾ, ਤੀਹ ਰੁਪਏ, ਤੀਹ ਰੁਪਏ ਵਾਲੀ ਪੀਣੀ। ਦੋ ਘੱਟ ਚਾਲੀ ਰੁਪਏ ਹੈ। ਦੋ ਘੱਟ ਚਾਲੀ ਰੁਪਏ ਵਾਲੀ ਚਾਹ ਪੀਣ ਲੱਗੇ ਮੰਮੀ ਸਾਡੇ। ਹੈਂ, ਲੋ ਜੀ।
ਮੈਂ ਕਹਿੰਦੇ ਤਰਸੇਮ ਵਿਕਰਮ ਆ ਗਿਆ।
और मैम, आपका ऑर्डर आप खा सकते हो।
Okay sir, thank you so much, thank you so much.
हाँ जी। Okay.
ਲਓ ਜੀ, ਅਸੀਂ ਚੱਲੇ ਆ ਹੁਣ ਜੂਸ ਪੀਣ ਤੇ ਜਾਣਾ ਕਿੱਥੇ ਆ? ਭੋਗਪੁਰ ਹੀ ਜਾਣਾ ਆ, ਹੋਰ ਤਾਂ ਲਾਗੇ ਇੱਥੇ ਹੈ ਨਹੀਂ ਕੋਈ। ਤੇ ਆਪਾਂ ਭੋਗਪੁਰ ਬਾਜ਼ਾਰ ਚੱਲਾਂ। ਹਾਂ, ਜਾਣਾ ਨਾਲ? ਓਕੇ, ਚਲੋ ਚੱਲੀਏ ਆਪਾਂ।
ਨਹੀਂ ਜਾਣਾ ਮੰਨੂ ਨੇ ਇੱਥੇ ਛੱਡ ਕੇ ਜਾਣਾ, ਮੰਨੂ ਨੇ ਇੱਥੇ ਰਹਿਣਾ।
ਤੁਸੀਂ ਨਹੀਂ ਜਾਣਾ? ਉਹ ਦਾਦੀ ਕਹਿੰਦੇ ਨਹੀਂ ਜਾਣਾ। ਦਾਦੀ ਕਹਿੰਦੇ ਤੁਸੀਂ ਨਹੀਂ ਜਾਣਾ।
ਆਜੋ। ਕੀ ਕਿੱਥੇ ਜਾਣਾ ਤੂੰ? ਚੱਲ ਬੈਠ, ਬੈਠੋ। ਨੰਨੂ ਆਪ ਹੀ ਬੈਠ ਜਾਂਦਾ ਹੁਣ। ਲੋ ਜੀ, ਵਿਕਰਮ ਲੈਂਦੇ ਪਏ ਫਰੂਟ ਔਰ ਸਬਜ਼ੀਆਂ। ਅਸੀਂ ਮੈਂ ਮੈਂ ਸਬਜ਼ੀਆਂ ਲੈ ਲਾਂ, ਮੈਂ ਸਬਜ਼ੀ ਲੈ ਲਵਾਂ, ਲਸਣ ਤੋਂ ਲੈ। ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਠੀਕ? ਲੋ ਜੀ, ਸਾਨੂੰ ਆਂਟੀ ਹੁਣੀ ਮਿਲ ਗਏ। ਅੱਜ ਕਾਫੀ ਜਾਣੇ ਮਿਲਦੇ ਪਏ ਆ, ਸੋ ਤੇ ਉਹ ਚੱਲੇ ਆ। ਆ ਲਸਣ ਦਾ ਵਿਕਰਮ ਖਜੂਰਾਂ ਖਾਣ ਲਈ ਮੁੜ ਕੇ ਖਾਂਦੇ ਹੈ ਨਹੀਂ, ਇਹ ਸੁੱਟ ਦਿੰਦੇ ਚੀਜ਼ ਨੂੰ। ਆਹ ਦੇਖ ਲਓ ਜੀ, ਬਿਮਾਰ ਹੋਏ ਪਏ ਆ ਤੇ ਦਵਾਈ ਕਿਹਾ ਲੈ ਲਓ, ਦਵਾਈ ਲੈਂਦੇ ਨਹੀਂ ਪਏ ਤੇ ਹੁਣ ਲੱਗੇ ਆ ਜੂਸ ਪੀਣ। ਦਵਾਈ ਲੈ ਲਓ, ਦਵਾਈ, ਦਵਾਈ, ਦਵਾਈ।
ਹੈਂ? ਅੱਛਾ, ਕੱਲ ਕਿੱਦਾਂ
ਕਿੱਦਾਂ
ਬਿਮਾਰ ਹੋ ਗਿਆ ਜੀ ਮੈਂ ਦੋਸਤੋ, ਤੇ ਕੁਛ ਵੀ ਖਾਂਦਾ ਆ ਨਹੀਂ ਪਚਦਾ ਪਿਆ ਹੈਗਾ।
ਦੋਸਤੋ?
ਮੈਨੂੰ ਦੇਖਣ ਵਾਸਤੇ ਅਮਨ ਆਉਣ ਲੱਗੀ ਆ, ਮੇਰੇ ਲਈ ਗਲੂਕੋਸ਼ ਲੈ ਕੇ ਆਉਣ ਲੱਗੀ ਆ।
O R S.
O R S O R S O R S ਦੇ ਗਲੂਕੋਸ਼ ਆਉਂਦੇ ਪਏ ਨੇ ਬੈਰਮਪੁਰ ਤੋਂ ਵਿਲੇਜ ਤੇ ਨੀਦਰਲੈਂਡ ਤੋਂ ਵੀ ਓ ਆਰ ਐਸ ਆਉਂਗੇ।
ਆ ਕਹਿੰਦੀ ਆਉਣਾ ਆ।
O R S. ਆਹ ਦੇਖੋ ਜੀ ਛੌਂਛਣਾ, ਸਾਡਾ ਛੌਂਛਣਾ ਛੌਂਛਣਾ
ਆਪਣਾ ਵੀ
ਸਾਡਾ ਮੁੰਡਾ।
ਛੌਂਛਣਾ ਇਹ ਛੜਾ
ਮੰਮੀ ਜੂਸ ਦੇ ਦੋ।
ਦਿੰਦੇ ਆ ਜੂਸ ਪੁੱਤ, ਸਾਨੂੰ ਤਾਂ ਪੀ ਲੈਂਦੇ ਪਹਿਲਾਂ।
ਪ੍ਰੀਤ ਨੇ ਨਹੀਂ ਪੀਣਾ? ਇਹ ਤੈਂ ਨਹੀਂ ਪੀਣਾ? ਕਿਉਂ?
ਆਹਾ ਹਾ ਹਾ।
ਇਹਨਾਂ ਨੇ ਕਰਵਾਇਆ ਹੀ ਇੱਕ ਸੀ।
ਦੋਸਤੋ, ਜਦੋਂ ਇੱਕ ਗਲਾਸ ਆਇਆ ਹੋਵੇ ਜੂਸ ਦਾ ਤੇ ਦੂਜਾ ਬੰਦਾ ਕਿੱਦਾਂ ਦੇਖਦਾ ਹੈ ਨਾ।
ਆ ਫਿਰ ਦੂਜਾ ਬੰਦਾ ਦੇਖ ਨਹੀਂ ਸਕਦਾ ਨਾ, ਦੂਜਾ ਬੰਦਾ ਕਰਵਾ ਸਕਦਾ ਆ।
ਆਰਡਰ ਦੇ।
ਦੂਜੇ ਬੰਦੇ ਨੂੰ ਇੰਨੀ ਹੈ ਨੀ, ਬੰਦਾ ਦੇਖੇ ਆਰਡਰ ਮਾਰਦਾ, ਬੰਦਾ ਆਰਡਰ ਮਾਰਦਾ ਕਿ ਬਸ ਕਰਵਾ ਲਓ ਬਾਈ।
ਮਾਸੜਾ ਨਹੀਂ। ਚੱਕ।
ਆ ਗਈ।
ਨੀਦਰਲੈਂਡ ਵਾਲੇ ਥੱਲੇ ਆ ਗਏ ਵਿਚਾਰੇ।
ਫੜੀ ਮਾੜਾ ਜਿਹਾ।
ਹੁਣ ਚੱਕ।
ਮੰਮੀ ਕਹਿੰਦੀ ਨਿਊਜ਼ੀਲੈਂਡ ਵਾਲੇ ਥੱਲੇ ਆ ਗਏ ਵਿਚਾਰੇ।
ਓਏ ਕੀ ਹੋਇਆ ਮੈਨੂੰ, ਕੀ ਹੋਇਆ? ਬੂ ਆ ਗਿਆ। ਮਨਵੀਰ ਸਾਡੇ ਨੂੰ ਸਹਿਰ ਡਰਾ ਕੇ ਗਈ ਹੋਈ ਆ,
ਹੂੰ
ਤੂੰ
ਕਹਿੰਦਾ ਭੂਤ।
ਪੀ ਲਓ।
ਥੁੱਕ ਦੇ, ਪਤਾ ਨਹੀਂ ਕਾਹਦੀ ਇੰਨਾ ਕੱਢਣ ਲੱਗ ਪਈ।
ਪਤਾ ਨਹੀਂ ਯਾਰ ਇਹਨੂੰ
ਨਹੀਂ ਨਹੀਂ ਪ੍ਰੀਤ, ਪੀ ਲਾ।
ਚਲੋ ਪੀ ਲਓ, ਪੀ ਲਓ, ਪੀ ਲਓ।
ਮੈਂ ਆਪਾਂ ਚਾਹ ਪੀਤੀ ਮੈਂ।
ਲਓ ਜੀ, ਜਿਹੜਾ ਸਾਡਾ ਚਸਕਾ ਸੀ ਉਹ ਲੱਗਾ ਹੁਣ ਪੂਰਾ। ਖੁਸ਼ ਆ।
ਨੰਨੂ ਨੰਨੂ ਸੰਤਰਾ।
ਅੱਛਾ, ਤੇ ਹੁਣ ਆਪਾਂ ਲੱਗੇ ਆ ਸੰਤਰੇ ਖਾਣ। ਇਹ ਜਿਹੜੇ ਸੰਤਰੇ ਸੀਗੇ, ਇਹ ਅਸੀਂ ਮੁੱਲ ਨਹੀਂ ਸੀ ਲੈ ਕੇ ਆਏ। ਜਿਹੜੀ ਸਿੱਧੀ ਗੱਲ ਆ, ਤੁਸੀਂ ਕਹੋਗੇ ਕਿ ਮੁੱਲ ਇਦਾਂ ਦੇ ਸੰਤਰੇ।
ਤੇ ਸਾਡੀ ਅਮਨ ਦੀਦੀ ਲਿਆਈ ਆ, ਉਹ ਨੂਨਾਂ ਦੇ ਤਾਜ਼ੇ ਤੜਾ ਕੇ ਆਂਦੇ ਉੱਥੋਂ।
ਇਹ ਜਿਹੜੇ ਆ, ਇਹ ਅਮਨ ਦੀਦੀ ਲੈ ਕੇ ਆਏ ਸੀਗੇ ਸੰਤਰੇ। ਹਾਂ, ਇਹ ਉੱਥੋਂ ਬਾਗ ਚੋਂ ਲੈ ਕੇ ਆਉਂਦੇ। ਕਹਿੰਦੇ ਕਿ ਇੰਨਾ ਕੁ ਜ਼ਿਆਦਾ ਮਿੱਠੇ ਆ ਨਾ ਇਹ।
ਖੰਡ ਮਿਸਰੀ।
ਖੰਡ ਮਿਸ਼ਰੀ ਨੀ ਮੈਨੂੰ ਮੇਰਾ ਖੰਡ ਮਿਸ਼ਰੀ ਕੌਣ ਨੂੰ ਖੰਡ ਕਹਿੰਦਾ ਚੁੱਪ, ਕਹਿੰਦਾ ਚੁੱਪ।
ਚੁੱਪ, ਇਹ ਚੁੱਪ। ਖੰਡ ਮਿਸਰੀ
ਅਸੀਂ ਲੱਗੇ ਆ ਹੁਣ ਸੰਤਰੇ ਖਾਣ।
ਬਹੁਤ ਮਿੱਠੇ ਐ। ਮੇਰੇ ਤਾਂ ਨਹੀਂ ਤਾਂ ਸਿੱਧੇ ਦੰਦਾਂ 'ਚ ਲੱਗਦੇ, ਪਰ ਅੱਜ ਗਰਮ ਜਿਹੇ ਹੋਏ ਆ ਥੋੜੇ ਜਿਹੇ, ਧੁੱਪੇ ਪਏ
ਉਹ ਗੱਡੀ, ਹਾਂ, ਗਰਮ ਜੇ। ਤੇ ਵਿਕਰਮ ਵਿਕਰਮ ਸਾਡੇ ਠੀਕ ਨਹੀਂ ਹੈਗੇ, ਉਹ ਵਿਚਾਰੇ ਅੰਦਰ ਲੰਮੇ ਪਏ ਹੋਏ ਆ।
ਤਾਂ ਖਾ ਹੋ ਜਾਂਦੇ। ਦਵਾਈ ਲੈ ਕੇ ਆਂਦੀ ਵਿਚਾਰੇ ਠੀਕ।
ਤੇ ਦਵਾਈ ਲੈ ਕੇ ਆਉਂਦੀ ਆ ਤੇ ਇਹਨਾਂ ਦੇ ਟੈਸਟ ਕਰਵਾਉਣੇ ਆ, ਸ਼ਾਇਦ ਕੀ ਪਤਾ ਲੀਵਰ ਕਰਕੇ ਨਾ ਇਹਨਾਂ ਦੇ ਹੋਵੇ ਹਨਾ।
ਹਾਂ, ਨਾਲੇ ਉਲਟੀ ਉਲਟੀਆਂ ਵੀ ਆ ਦਵਾਈ।
ਤੇ ਕੁਝ ਵੀ ਪਚਣ ਨਹੀਂ ਦਿਆ ਹੈਗਾ। ਤੇ ਅਸੀਂ ਹੁਣ ਕਿਹਾ ਕਿ ਅੰਦਰ ਜਾ ਕੇ ਰੈਸਟ ਕਰ ਲਓ।
ਹਮ।
ਤੇ ਫੋਨ ਆਇਆ ਦੀਦੀ ਹੁਣਾਂ ਦਾ ਬਾਹਰੋਂ, ਤੇ ਗੱਲ ਕਰਦੇ ਪਏ ਆ।
ਹਾਂ, ਉਹਨਾਂ ਨਾਲ ਗੱਲ ਕਰਦੇ।
ਤੇ ਹੁਣ ਅਸੀਂ ਖਾ ਲਈਏ ਸੰਤਰੇ ਸੁੰਤਰੇ।
ਬਾਕੀ ਸ਼ਾਮਾਂ ਦੀ ਰੋਟੀ ਪਾਣੀ ਤਿਆਰ ਕਰਨਾ, ਪ੍ਰਾਹੁਣੇ ਘਰੇ ਆਉਣ ਸ਼ਾਇਦ।
ਸਾਡੇ ਪ੍ਰਾਹੁਣੇ ਆਉਣੇ ਅੱਜ ਫੇਰ, ਅਮਨ ਦੀਦੀ ਹੁਣੀ ਆਉਣਗੇ। ਤੇ ਉਹਨਾਂ ਦੇ ਅੱਜ ਚਣੇ ਵਗੈਰਾ ਅਸੀਂ ਸ਼ਾਇਦ ਬਣਾਈਏ ਅੱਜ, ਚੌਲ ਚਣੇ ਹਨਾ, ਨਾਲ ਚੌਲ ਬਣਾ ਲਾਂਗੇ।
ਦੇਖ ਲਓ ਜੋ ਬਣਾਉਣਾ।
ਤੇ ਬਾਕੀ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਆਈ!
ਨੋ ਬੇਟਾ।
ਤੇ ਦੇਖ ਲਓ ਜੀ, ਮੈਂ ਕਿਹਾ ਸੀਗਾ ਕਿ ਕਿਤੇ ਇੱਦਾਂ ਦੀ ਜਗ੍ਹਾ ਤੇ ਜਾਣ ਨੂੰ ਜੀ ਕਰਦਾ ਨਾ ਜਿੱਥੇ ਐਨ ਸ਼ਾਂਤੀ ਜਿਹਾ ਹੋਵੇ, ਮਾਹੌਲ ਚਾਲ ਐਨ ਵਧੀਆ ਹੋਵੇ, ਕੋਈ ਸ਼ੋਰ ਸ਼ਰਾਬਾ ਨਾ ਹੋਵੇ, ਬਸ ਸਿਰਫ ਮਾਈਂਡ ਜਿਹੜਾ ਰਿਲੈਕਸ ਹੋਵੇ। ਤੇ ਦੂਜੇ ਨੂੰ
ਤਾਂ ਰੋਟੀ ਪਾਣੀ ਸਾਨੂੰ ਬਣਿਆ ਬਣਾਇਆ ਆਈ ਜਾਵੇ ਤੇ ਚੁੱਪ ਕਰਕੇ ਬੈਠੀਆਂ, ਦਿਲ ਕਰੇ ਖਾਈ ਜਾਈਏ।
ਖਾਈ ਜਾ। ਮੰਮੀ ਮੈਨੂੰ ਕਹਿੰਦੇ ਰੋਟੀ ਪਾਣੀ ਬਣਿਆ ਹੋਵੇ। ਬਾਕੀ ਕੱਲ ਦੀ ਇੱਕ ਵੀਡੀਓ ਬਣੀ ਹੋਈ ਆ ਤੇ ਵਿਕਰਮ ਦੀ ਵੀਡੀਓ ਸੀਗੀ, ਬੜਾ ਹਾਸਾ ਪਿਆ ਬਹੁਤ ਜ਼ਿਆਦਾ। ਉਹ ਅਸੀਂ ਵਾਰ-ਵਾਰ ਦੇਖੀ ਜਾਂਦੇ ਪਏ, ਸਾਡਾ ਹਾਸਾ ਜਿਹੜਾ ਨਿਕਲੀ ਜਾਂਦਾ ਆ ਤੇ ਜਿਹੜਾ ਮੂਡ ਸਾਡਾ ਆ।
ਆ ਤੂੰ ਖਾ ਲਾ।
ਆਦੇ ਮੈਂ ਤਾਂ ਦੱਸ ਦੋ ਇੰਨਾ
ਨਹੀਂ ਆ, ਮੈਨੂੰ ਦੇ ਦੇ ਥੋੜਾ ਖੱਟਾ ਲੱਗਦਾ।
ਹਲੋ। ਹਾਂ, ਤਾਂ ਹੀ ਤਾਂ ਮੈਨੂੰ ਕਹਿੰਦੇ ਹਲੋ ਖਾ ਲਓ। ਤੇ ਆਏ ਹਾਏ।
ਨਹੀਂ ਦੇ ਤਾਂ ਖਾ ਕੇ ਮੈਨੂੰ ਲੱਗਦਾ
ਹਮ ਤੇ ਮੈਂ ਲੈ ਕੇ ਆਉਣੇ ਆ ਕੱਪੜੇ, ਮੈਂ ਕਰਕੇ ਆਉਂਗੀ ਸ਼ਾਪਿੰਗ ਦਸ ਪੰਦਰਾਂ ਹਜ਼ਾਰ ਦੀ। ਤੇ ਵਿਕਰਮ ਸਾਡੇ ਅੰਦਰ ਆ। ਇਹਨਾਂ ਨੂੰ ਜਦੋਂ ਮੈਂ ਦੱਸਿਆ, ਇਹਨਾਂ ਨੇ ਹੋਰ ਜ਼ਿਆਦਾ ਬਿਮਾਰ ਹੋ ਜਾਣਾ।
ਬਿਮਾਰ ਹੋ ਜਾਣਾ ਜੇ ਤਾਂ ਥੋੜਾ ਆ।
ਇਹ ਤਾਂ ਥੋੜਾ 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 ਬੈੱਡ ਤੋਂ ਉੱਪਰ ਨੂੰ ਕਰਨ ਦਾ ਆ ਕਿ ਮੈਂ ਬਾਹਰ ਨੂੰ ਜਾਵਾਂ। ਜਦੋਂ ਮੈਂ ਕਹਿਦਾ ਵਿਕਰਮ ਮੈਨੂੰ ਦਸ ਹਜ਼ਾਰ ਦੇ ਕੱਪੜੇ ਚਾਹੀਦੇ ਆ, ਤੇ ਥੋੜਾ ਥੋੜਾ ਵਿਕਰਮ ਨੇ ਫੇਰ ਥੱਲੇ ਡਿੱਗ ਜਾਣਾ, ਕਹਿਣਾ ਨਹੀਂ ਔਖਾ ਉੱਠਣਾ, ਇਹ ਕੰਮ ਔਖਾ।
ਇਹ ਕੰਮ ਨਹੀਂ। ਕਹਿੰਦਾ ਗੱਡੀ 'ਚ ਬੈਠੀ ਆ, ਬਾਹਰ ਨੂੰ ਦੇਖੋ, ਦੁਕਾਨਾਂ ਨਾ ਦੇਖੋ।
ਕਹਿੰਦਾ ਬਾਹਰ ਨੂੰ ਦੇਖੋ ਬਸ। ਆਹੀ ਕੱਪੜੇ ਦੇਖਣ ਦੇ ਸਾਨੂੰ ਕਹਿੰਦਾ ਤੂੰ ਕੱਪੜੇ ਵੀ ਨਾ ਦੇਖੋ। ਹੱਦ ਆ ਯਾਰ। ਹਮ
ਮਿੱਠਾ ਹੈ ਨਾ।
ਕੱਲ ਨਾ ਗੱਡੀ ਦਾ ਤਾਈ ਘਰੇ ਗਿਆ, ਗੱਡੀ ਦੀ ਨਾ ਤਾਕੀ ਨਹੀਂ ਸੀ ਲੱਗੀ ਹੈ ਲੱਗੀ। ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਤੇਰੇ ਵਾਲੀ ਸਾਈਡ ਦੀ ਤਾਕੀ ਨਹੀਂ ਲੱਗੀ, ਤੂੰ ਕਹਿੰਦਾ ਨਗੇਲੀ ਕਰਦੀ ਆ।
ਹੂੰ।
ਜਦੋਂ ਦੇਖਿਆ ਇਹਨਾਂ ਦੀ ਆਪਦੀ ਤਾਕੀ ਏਦਾਂ ਖੁੱਲੀ ਹੋਈ ਆ, ਦੇਖ ਲਓ ਜਿੱਦਾਂ ਹੁਣ ਖੁੱਲੀ ਆ।
ਅੱਛਾ ਅੱਛਾ, ਆ ਹੁਣ ਵੀ ਖੁੱਲੀ ਆ ਉਹ।
ਵਾਹ, ਹੁਣ ਵੀ ਖੁੱਲੀ ਆ।
ਡਰਾਈਵਰ ਕੱਚਾ ਹੈ।
ਇਹ ਡਰਾਈਵਰ ਕੱਚਾ, ਕੱਚਾ ਡਰਾਈਵਰ। ਲਾ ਗਿਆ ਮੈਂ ਥੋੜੀ ਠੱਪ ਜੀ ਲਾ ਦਵਾਂ,
ਹੂੰ।
ਕਰਾਂ ਮੈਂ।
ਹਾਂ ਜਾ, ਨਾ ਤਾਕੀ ਚ ਪੁੱਛੀ। ਉਹਨੇ ਕਹਿਣਾ ਉਹਨੇ ਕਹਿਣਾ ਤੂੰ ਖੋਲ ਕੇ ਆਈ ਆ।
ਇੱਥੇ ਕਈ ਡਰਾਈਵਰ ਕੱਚੇ ਆ, ਕਈ ਡਰਾਈਵਰ ਇੱਥੇ ਕੱਚੇ ਆ। ਉਹਦਾ ਬਿਮਾਰ ਆ ਜੀ, ਦੇਖ ਲਓ ਅੰਦਰ। ਤੇ ਤਾਂ ਬਿਮਾਰ ਹੋਣੇ ਹਨਾ, ਆ ਬਿਮਾਰ ਆ ਵਿਚਾਰਾ। ਮੈਂ ਚੱਲੀ ਹਾਂ, ਮੈਨੂੰ ਪੈਸੇ ਕਰ ਦਿਓ ਸੈਂਡ, ਤੇ ਮੈਂ ਤੇ ਮੰਮੀ ਚੱਲੇ ਸ਼ਾਪਿੰਗ ਕਰਨਾ, ਠੀਕ ਆ? ਸਾਨੂੰ ਦਸ ਹਜ਼ਾਰ ਰੁਪਈਆ ਦੇ ਦਿਓ।
ਚੁੰਨੀ ਚਾਹੀਦੀ ਲੰਬੀ ਜੀ।
ਕਿਹਦੇ ਲਈ?
ਫਾਹਾ ਲੈਣ ਲਈ।
ਨਾ, ਆਹ ਤੇ ਲੱਗ ਹੀ ਆ।
ਪਾਣੀ ਲੈ ਕੇ ਗਲਾਸ ਕੇ ਯਾਰ।
ਕਾਹਦੇ ਲਈ?
ਪੀਣ ਲਈ ਲਿਆਉਣਾ, ਉੱਤੇ ਪਾਉਣਾ ਆਪਣੇ ਮੈਂ। ਜਾ ਚੱਲ ਜਾ ਯਾਰ, ਤੰਗ ਕਰੀ ਜਾਂਦੀ ਹੈ ਯਾਰ।
ਤੁਸੀਂ ਡਰਾਈਵਰ ਕੱਚਾ,
ਕੀ ਡਰਾਈਵਰ ਕੱਚਾ ਮੈਂ?
ਤੁਸੀਂ ਡਰਾਈਵਰ ਕੱਚਾ, ਤਾਕੀ ਤੁਹਾਡੀ ਖੁੱਲੀ ਹੋਈ ਆ। ਲਓ ਜੀ, ਸਾਡੇ ਘਰੇ ਆਏ ਹੋਏ ਦੀਦੀ ਹੁਣੀ, ਕਮਲਜੀਤ ਦੀਦੀ ਹੁਣੀ ਹੁਸ਼ਿਆਰਪੁਰ ਤੋਂ, ਤੇ ਬੈਠੇ ਹੋਏ ਆ। ਤੇ ਦੀਦੀ ਨੂੰ ਸੰਗ ਲੱਗਦੀ ਆ। ਤੇ ਵਿਕਰਮ ਹੁਣੀ ਭਾਜੀ ਇਹਨਾਂ ਨੂੰ ਗੱਡੀ ਦੱਸਣ। ਸੋ ਅਸੀਂ ਪਿਲਾ ਦਈਏ ਹੁਣ ਇਹਨਾਂ ਨੂੰ ਚਾਹ ਪਾਣੀ। ਕਹਿੰਦੇ ਰੋਟੀ ਪਾਣੀ ਅਸੀਂ ਖਾ ਕੇ ਆਏ ਆ, ਤੇ ਬਸ ਹੁਣ ਆਪਾਂ ਚਾਹ ਪਾਣੀ ਪਿਲਾ ਕੇ ਫਿਰ ਕਰਦੇ ਆਪਾਂ ਤੁਹਾਡੇ ਨਾਲ ਗੱਲਬਾਤ।
ਪਹਿਲਾਂ ਕਿਰਾਏ ਤੇ ਸੀ।
ਦੀਦੀ ਕਹਿੰਦੇ ਮੈਂ ਹੁਸ਼ਿਆਰਪੁਰ 'ਚ ਰਹਿਣਾ ਹੀ ਨਹੀਂ, ਤੁਸੀਂ ਆਉਂਦੇ ਨਹੀਂ ਆ।
ਆਹੋ, ਫੇਰ ਜਦ ਆਉਣਾ ਹੀ ਤਾਂ ਫੇਰ ਏਦਾਂ ਹੀ ਹੋਣੀ ਆ।
ਆਹੋ, ਵੀ ਹੁਸ਼ਿਆਰਪੁਰ ਚੋਂ ਮੁੜ ਜਾਂਦੀ ਆ।
ਮੁੜਨਾ ਹੀ ਤੁਸੀਂ ਹੁਸ਼ਿਆਰਪੁਰ ਚੋਂ ਹੀ ਆ।
ਮੈਂ ਮੇਰਾ ਤਾਂ ਦਿਲ ਬੜਾ ਕਰਦਾ, ਮੈਂ ਕਿਹਾ ਮੈਂ ਤਾਂ ਕਮਲਜੀਤ ਦੇ ਚੱਲ ਜਾਂਦੀ ਹੁੰਦੀ ਸੀ, ਪਰ ਹੁਣ
ਮੈਂ
ਤੁਹਾਨੂੰ ਕਿੰਨਾ ਚਿਰ ਹੋ ਗਿਆ?
ਮੈਨੂੰ ਬਹੁਤ ਟਾਈਮ ਹੋ ਗਿਆ ਮੇਰੇ ਖਿਆਲ ਖਰਾ ਬਿੰਦੂ ਆਪਣਾ।
ਫੇਰ ਨਹੀਂ, ਉਹ ਆਹ ਰੋਸ਼ਨ ਦਾਖਲ ਸੀਗਾ ਉਦੋਂ।
ਨਹੀਂ, ਜਦੋਂ ਰੋਸ਼ਨ ਖਰਿਆ ਰੋਸ਼ਨ ਦਾਖਲ ਸੀਗਾ, ਉਦੋਂ ਗਏ ਸੀਗੇ।
ਕਦੋਂ
ਸਾਡੇ ਕੋਲ ਤਾਂ ਮੁੜ ਕੇ ਹਲੇ ਪ੍ਰੀਤ ਕੇ ਵੀ ਨੀ ਜਾ ਹੋਇਆ ਹੈਗਾ ਇਹਨਾਂ ਦੇ, ਅਮਨ ਦੇ।
ਹਾਂ। ਅਮਨ।
ਅਮਨ ਦੀਦੀ ਘਰੇ?
ਅਮਨ ਉਹ ਜਦੋਂ ਪ੍ਰਾਹੁਣਾ ਇੱਕ ਵਾਰੀ ਫੇਰ ਹੋ ਢਿੱਲਾ ਜੇ ਨੀ ਨਿਆਣੇ ਹੋ ਗਏ
ਹਾਂ
ਆਹੋ ਹੋਇਆ
ਸੀਗੇ,
ਹਾਂ
ਸੀ ਆਹੋ।
ਤੇ ਮੈਂ ਤੋਂ ਉਦੋਂ ਮੁੜ ਕੇ ਵੀ ਨੀ ਜਾ ਹੋਇਆ ਉਦੋਂ।
ਥੋੜਾ ਬਿਮਾਰ ਹੋਏ ਚਗਿੱਟੀਆਂ ਵਿਆਹ ਜਾ ਕੇ।
ਅੱਛੀ ਗਿੱਟੀਆਂ ਜਦੋਂ ਵਿਆਹ ਆਏ ਉਦੋਂ ਵੀ ਬਹੁਤ ਬਿਮਾਰ ਹੋ ਗਏ ਸੀਗੇ।
ਉਹ ਬਹੁਤ ਹਾਂ।
ਹਮ
ਕਿੰਨਾ ਦੂਸਰੇ ਰਹੇ ਆ ਹਨਾ।
ਆਹੋ, ਹੋਰ ਬਹੁਤ।
ਆ ਬਹੁਤ ਜ਼ਿਆਦਾ ਬਿਮਾਰ ਹੋ ਗਏ ਸੀ ਇਹ।
ਹੂੰ।
ਹੁਣ ਉਹਦੀ ਮੰਮੀ ਬਹੁਤ ਬਿਮਾਰ ਹੈ ਰੋਸ਼ਨ ਦੀ।
ਰੋਸ਼ਨ, ਆਹੋ ਦੱਸਦੇ ਸੀ, ਕਹਿੰਦੇ ਬਿਮਾਰ ਹੋ ਗਏ।
ਆਹੋ, ਉਹ ਵੀ ਦਾਖਲ ਰਹੀ ਵਿਚਾਰੀ, ਬੜੀ ਦਾ ਬਿਮਾਰ ਸੀ, ਹੁਣ ਠੀਕ ਮਾੜੀ ਜੀ। ਕਹਿੰਦੇ ਹੁਣ ਇਨਫੈਕਸ਼ਨ ਲੈਟਰਿਨ ਵਿੱਚ ਬੁਰਾ ਹਾਲ ਸੀ।
ਹੂੰ। ਹੂੰ।
ਚਲੋ ਤਾਂ ਹੁਣ ਠੀਕ ਆ।
ਆ ਮੌਸਮ ਵੀ ਬਹੁਤ ਹੋਰ ਤਰ੍ਹਾਂ ਦਾ ਹੋਇਆ ਪਿਆ ਨਾ।
ਆ ਵਿਚਾਰੀ ਸਾਰਾ ਸਿਆਲ ਨਹੀਂ ਹੋਈ ਹੈਗੀ।
ਆਹੀ ਤਾਂ ਜੇ ਇੱਕ ਉੱਠ ਜਾਂਦਾ ਤੇ ਦੂਜਾ ਲੰਮੇ ਪੈ ਜਾਂਦਾ ਆ।
ਉਹ ਪਤਾ ਕੀ ਆ ਦੀ ਚਾਚੀ, ਹੁਣ ਇਹ ਜਾਂਦੀ ਜਿਹੜੀ ਠੰਡ ਵਾ ਨਾ,
ਇਹ ਮਾਰ ਕਰਦੀ ਆ।
ਹੂੰ।
ਇਹ ਮਾਰ ਕਰਦੀ ਆ।
ਮੈਂ ਵੀ ਬਿਮਾਰ ਹੋ ਗਈ ਆ ਕੱਲ ਪਰਸੋਂ, ਮੈਂ ਦਵਾਈ ਲਿਆਂਦੀ, ਅੱਖਾਂ ਚੋਂ ਪਾਣੀ
ਮੰਮਾ ਵੀ ਬਿਮਾਰ ਹੋ ਗਏ।
ਸਾਡੇ ਆਪ ਸਾਰੇ ਉਧਰ ਏਦਾਂ ਹੀ ਹੋਏ ਹੋ ਆ ਬਿਮਾਰ, ਏਦਾਂ ਹੀ ਆ, ਨਿਆਣੇ ਵੀ ਹੁਣ ਏਦਾਂ ਹੀ ਢਿੱਲੇ ਜਿਹੇ ਹੋਏ ਹੋ ਆ।
ਬੁਖਾਰ। ਆਹੋ। ਮੰਮੀ ਓਦਾਂ ਠੀਕ ਰਹਿੰਦੀ?
ਮੰਮੀ ਠੀਕ ਆ, ਹੋ ਜਾਂਦੀ ਆ ਝੱਟ ਬਿਮਾਰ ਤੇ ਉਹ ਵੀ ਠੀਕ ਆ।
ਹਮ, ਦੂਜੀਆਂ ਛੋਟੀਆਂ?
ਹਾਂ, ਸਾਰੇ ਠੀਕ ਆ।
ਵਿਆਹ ਨਨਾਣ ਦੀ ਕਿ ਮੁੰਡੇ ਦਾ ਸੀ?
ਨਨਾਣ ਦੇ ਮੁੰਡੇ ਦਾ ਸੀਗਾ।
ਅੱਛਾ।
ਹੂੰ, ਉਹ ਫਿਰ ਉਹਨੇ ਫੋਨ ਕੀਤਾ, ਇਹਨੂੰ ਮੈਂ ਕਿਹਾ ਸੀ ਵਿਕਰਮ ਨੂੰ।
ਇਹ ਤਾਂ ਜ਼ੋਰ ਲਾਇਆ ਇਹਨਾਂ ਨੂੰ ਵਿੱਚ, ਮੈਂ ਕਿਹਾ ਤੁਸੀਂ ਦੋਨੇ ਚੱਲ ਜਾਓ, ਜਾਣਾ ਤਾਂ ਕੋਈ ਗੱਲ ਨੀ।
ਹਾਂ। ਆ ਜਾਂਦੀਆਂ ਤਾਂ ਤਾਂ ਕੀ ਸੀਗਾ।
ਕਿੱਦਣ?
ਜਿੱਦਣ ਵਿਆਹ ਗਏ ਸੀ ਹਨੀ ਹੁਣੀ,
ਵਿਆਹ ਗਏ ਫੇ
ਆਹੋ।
ਇਹਨਾਂ ਨੇ ਬੜਾ ਜ਼ੋਰ ਲਾਇਆ ਉਹਨੇ, ਇਹ ਗਏ ਹੀ ਨਹੀਂ।
ਆ ਜਾਂਦੇ ਫੇ।
ਮੈਂ ਕਿਹਾ ਮੈਂ ਲੈ ਲੈਣਾ, ਤੁਸੀਂ ਜਾ ਆਓ।
ਮੈਂ ਤਾਂ ਉਹਨਾਂ ਨੂੰ ਕਿਹਾ ਸੀਗਾ, ਮੈਂ ਵਿਕਰਮ ਨੂੰ ਮੈਂ ਕਿਹਾ ਆ ਜਿਓ।
ਉਹ ਤਾਂ ਬਹੁਤ ਜ਼ੋਰ ਲਾਉਂਦੇ ਸੀ ਨਿਆਣੇ।
ਭਾਜੀ ਹੁਣੀ, ਸ਼ੋਕ ਭਾਜੀ ਨੂੰ ਤਾਂ ਬਹੁਤ ਜ਼ੋਰ ਲਾਉਂਦੇ, ਕਹਿੰਦੇ ਆਜੋ ਚੱਲਦੇ ਆਪਾਂ।
ਸ਼ੋਭ ਹੁਣੀ ਵੀ ਕਹਿੰਦੇ ਸੀਗੇ। ਹਾਂ।
ਹਾਂ।
ਹੂੰ।
ਹਾਂਜੀ, ਲੋ ਜੀ, ਲੋ ਜੀ, ਇੱਧਰ ਪ੍ਰੀਤ ਕੀ ਕਰਨ ਡਈ ਆ ਦੇਖੋ। ਪ੍ਰੀਤ ਕੀ ਕਰਦੀ?
ਆਈਸਕ੍ਰੀਮ।
ਓ ਅੱਛਾ, ice cream, wow wow nice.
ਹੂੰ। ਬਾਓ।
ਲੋ ਜੀ ਮਿੱਤਰੋ, ਆਈਸਕ੍ਰੀਮ ਲੱਗਿਆ ਖਾਣ ਹੁਣ ਅਸੀਂ। Ice cream, ice cream, ice cream, ice cream ਬਹੁਤ ਵਧੀਆ ਬਦਾਮਾਂ ਵਾਲੀ ਆ।
ਹੂੰ।
ਹੂੰ।
ਲਓ ਜੀ, ਖਾਓ ਜੀ ਆਈਸਕ੍ਰੀਮਾਂ।
ਭਾਈ ਖਾ ਕੇ ਦੇਖੋ ਸਵਾਦ ਕਿੰਨੇ ਆ ਦੀਦੀ, ਟੇਸਟ ਦੇਖੋ ਇਹਦਾ।
ਖਾ ਕੇ ਦੇਖੋ ਕਿੰਨੀ ਯੰਮੀ ਆ। ਆ ਦੇਖੋ ਵੀ ਪੰਜਾਹ ਰੁਪਏ ਦਾ ਲੋਲੀਪੌਪ, ਪੰਜਾਹ ਰੁਪਏ ਦਾ। ਇਹ 'ਚ ਹੈ ਕੀ ਖਾਸ ਇੰਨਾ?
ਇਹ ਮਸ਼ਹੂਰੀ ਹੈ।
ਨਾ ਕੀ ਇਹਦੇ ਚ ਸਾਹਮਣੇ ਹੀ ਆ। ਉਹ ਸਾਬਣ ਲਾ ਭਾਈ ਬਿੱਲ ਤਾਂ ਆਪਣਾ ਦੇਣਾ ਤੇ
ਬਚ। ਲਓ ਜੀ, ਦੀਦੀ ਹੁਣੀ ਚੱਲੇ ਆ ਤੇ ਦੀਦੀ ਹੁਣੀ ਲੱਗੇ ਸੀਗੇ ਮਨਵੀਰ ਨੂੰ ਪੈਸੇ ਦੇਣ ਤੇ ਮਨਵੀਰ ਅੱਗੋਂ ਭੱਜ ਗਿਆ। ਫੜ ਲੈ ਪੈਸੇ।
ਬਾਤ ਮੈਂ ਜੇਬ 'ਚ ਉਹਦੇ ਪਾਉਣਾ ਹੀ ਨਹੀਂ ਸੀਗਾ। ਚੀਜ਼ੀ ਖਾਣੀ ਆ? ਚੀਜ਼ੀ ਖਾਣੀ ਆ ਨਾ? ਹਾਂ, ਇਹਦੀ
ਮੰਮਾ ਕਹਿੰਦੇ ਪਹਿਲੇ
ਪੈਸੇ।
ਸੋਹਣਾ ਹੈ ਨਾ।
ਬਹੁਤ ਸੋਹਣਾ ਆ।
ਦੀਦੀ ਐ ਬੈੱਡ ਦੇਖਣ, ਵੀਡੀਓ 'ਚ ਦੇਖਿਆ ਸੀ। ਦੀਦੀ ਕਹਿੰਦਾ ਵੀਡੀਓ 'ਚ ਦੇਖਿਆ ਸੀ ਬੈੱਡ।
ਜਾਊਂਗੀ ਨਾ, ਮੈਂ ਦੇਖ ਕੇ ਆਉਂਗੀ ਜ਼ਰੂਰ।
ਹਾਂਜੀ, ਠੀਕ ਆ। ਹੁਣ ਤੁਸੀਂ ਆ ਵੀ ਗਏ।
ਹੁਣ ਘਰ ਬਣਾ ਲਿਓ।
ਠੀਕ ਆ, ਥੋੜਾ ਜਲਦੀ ਬਣਾ ਲੈਣਾ ਘਰ।
ਹਾਂ, ਰੱਬ ਕਰਦਾ ਛੇਤੀ ਛੇਤੀ ਘਰ ਬਣਾਵੇ।
ਠੀਕ ਆ ਦੀਦੀ।
ਪ੍ਰਿਸ ਪਾਣੀ, ਪ੍ਰਿਸ, ਪ੍ਰਿਸ ਪਾਣੀ, ਪ੍ਰਿਸ ਪਾਣੀ, ਪ੍ਰਿਸ,
ਫਰੈਸ਼ ਪਾਣੀ, ਫਰੈਸ਼ ਪਾਣੀ।
ਪ੍ਰਿਸ।
ਹੂੰ, ਕੀ ਹੁੰਦਾ? ਆਈ ਤਾਂ ਫਰੈਸ਼ ਪਾਣੀ ਗਿਆ। ਆ ਜਾਓ, ਪੀ ਲਓ।
ਮੈਂ ਬੋਲ ਮੈਂ ਬੋਲਦੀ ਅੰਗਰੇਜ਼ੀ ਪਿਓਰ, ਪੂਰੀ ਸਾਫ।
ਤੇ ਕੰਮ ਨਹੀਂ ਹੁੰਦਾ।
ਹਾਂਜੀ, ਇੱਥੇ ਦੋਨੇ ਭੈਣਾਂ ਨੱਚੀਆਂ, ਨਾਲੇ ਨੱਚੀਆਂ ਜਠਾਣੀਆਂ ਦਰਾਣੀਆਂ। ਇੱਥੇ ਦੋਨੇ ਭੈਣਾਂ ਨੱਚੀਆਂ, ਭੈਣਾਂ ਨੱਚੀਆਂ ਜੀ, ਭੈਣਾਂ ਨੱਚੀਆਂ, ਭੈਣਾਂ ਨੱਚੀਆਂ, ਭੈਣਾਂ ਨੱਚੀਆਂ।
ਨਹੀਂ, ਅਸੀਂ ਮਾਵਾਂ ਧੀਆਂ। ਅਸੀਂ ਮਾਵਾਂ ਧੀਆਂ ਆ। ਅਸੀਂ ਤਾਂ ਮਾਵਾਂ ਧੀਆਂ।
ਹਾਂ, ਤੇ ਅੱਜ ਆਪਾਂ ਬਣਾਵਾਂਗੇ, ਕੀ ਬਣਾਵਾਂਗੇ ਤੁਸੀਂ ਦੱਸੋ।
ਪਾਗਲ ਪਾਗਲ,
ਮੰਮੀ ਦੱਸਿਓ ਨਾ, ਤੁਸੀਂ ਨਾ ਦੱਸਿਓ ਕੀ ਬਣਾਉਣਾ ਅੱਜ।
ਸਾਰਿਆਂ ਨੂੰ ਪਾਗਲ।
ਦੱਸੋ।
ਅਸੀਂ ਸਾਰਿਆਂ ਨੂੰ ਨਹੀਂ ਬਣਾਉਂਦੇ, ਤੁਹਾਨੂੰ ਕਹਿੰਦੇ ਅਸੀਂ।
ਹੂੰ
ਤੁਹਾਨੂੰ ਅਸੀਂ ਪੁੱਛਦੇ ਪਏ ਅੱਜ ਕੀ ਬਣਾਉਣਾ, ਦੱਸੋ।
ਅੱਜ ਤੁਸੀਂ ਆਲੂ ਮਟਰ ਬਣਾਉਣ ਲੱਗੇ ਆ।
ਵਾਹ ਵਾਹ।
ਕਰਦੇ ਹੋਗੇ, ਤੁਹਾਨੂੰ ਘਰ ਦਾ ਹੀ ਨਹੀਂ ਪਤਾ ਕੀ ਬਣਾਉਣਾ ਅੱਜ।
ਹਾਂ।
ਹੂੰ
ਅਸੀਂ ਦੱਸੀਏ।
ਉਹ ਕੀ ਆ ਡੱਬੇ 'ਚ?
ਚਣੇ
ਬਸ, ਓਕੇ, ਸਹੀ ਸਵਾਲ।
ਚਣੇ ਲੱਗੇ ਬਣਨ, ਚਣੇ ਲੱਗੇ ਨਾ ਬਣਾਉਣ।
ਅੱਜ ਆਉਣੀ ਹੈਗੀ ਆ ਬਿਟੀਆ ਰਾਣੀ।
ਹਾਂਜੀ, ਲਓ ਜੀ, ਇੱਧਰ ਲੱਗਿਆ ਜੀ ਚਣੇ ਬਣਾਉਣ। ਚਣੇ ਜਿਹੜੇ ਆ ਨਾ, ਸਿਹਤ ਲਈ ਬਹੁਤ ਵਧੀਆ ਆ।
ਮੰਨੂ ਆ ਲੈ,
ਤੁਸੀਂ
ਜਾ ਮੈਨੂੰ ਲੈ ਕੇ ਆਓ।
ਪੂਜਾ।
ਮੈਂ ਇੱਕ ਮਿੰਟ ਜਾ ਕੇ
ਮਤਲਬ ਜਿਹੜੇ ਚਣੇ ਆ, ਚਣੇ ਖਾਣ ਦੇ ਨਾਲ ਬੰਦੇ ਦੀ ਸਿਹਤ ਵੀ ਚਲੋ ਵਧੀਆ ਹੁੰਦੀ ਹੈ ਨਾ।
ਚਲ ਆਏ।
ਚਣੇ ਲੱਗੇ ਬਣਨ ਸਾਡੇ ਘਰੇ ਅੱਜ। ਮੇਰੀ ਬਿਟੀਆ ਰਾਣੀ, ਮੰਮੀ ਮੇਰੀ ਬੁੱਗੀ ਬੁੱਗੀ ਮੇਰੀ ਚਣੇ ਬਣਾਉਣ ਲੱਗੀ ਆ।
ਅੱਜ ਚਣੇ ਬਣਾਉਣੇ ਆ।
ਹੈਂ?
ਪਤਾ ਕਿਹਨੇ ਆਉਣਾ ਹੈਗਾ?
ਅੱਛਾ, ਹਾਂ ਹਾਂ ਹਾਂ, ਪੱਕਾ ਨਾ?
ਸਹਿਜਪ੍ਰੀਤ ਨੇ, ਅਮਨ ਨੇ, ਰੋਸ਼ਨ ਨੇ, ਜਸਲੀਨ ਨੇ, ਹਮ,
ਹਾਂ, ਹੋਰ ਕਿੰਨੇ ਹੋਣਾ?
ਗੱਡੀ ਉਹਨਾਂ ਦੀ।
ਹੋਰ ਹੋਰ ਤਾਂ ਨਹੀਂ ਹੋਣਾ ਕਿਸੇ ਨੇ?
ਬਸ। ਹੋਰ ਨੀ।
ਐ ਪੱਕਾ?
ਇੱਕ ਪ੍ਰਾਹੁਣੇ ਹੋ ਕੇ ਚਲੇ ਗਏ।
ਅੱਜ ਮਤਲਬ ਪਹਿਲਾਂ ਅਸੀਂ ਗਏ ਭੋਪਰ ਨੂੰ, ਭੋਪਰ ਤੇ ਮੰਮੀ ਕਹਿੰਦੀ ਵੀ ਉਹ ਚਾਹ ਪੀਣੀ ਆ, ਚਾਏ ਵਾਲਿਆਂ ਦੇ ਭੋਪਰ ਗਏ ਆ।
ਹੂੰ।
ਭੋਪਰ ਸਾਨੂੰ ਪਹਿਲਾਂ ਹੀ ਜਾਂਦਿਆਂ ਨੂੰ ਇੱਕ ਕੁੜੀ ਕੁੜੀ ਸੀ ਇੱਕ, ਉਹਨਾਂ ਦੀ ਮਦਰ ਨਾਲ ਉਹ ਮਿਲੇ ਸਾਨੂੰ। ਤੇ ਉਸ ਤੋਂ ਬਾਅਦ ਫਿਰ ਅਸੀਂ ਗਏ ਆਪਣੇ ਭੋਪਰ ਦਾ ਅੱਧੀ ਹਜੇ ਮੋੜ 'ਤੇ ਪਹੁੰਚੇ ਆ, ਟੀ ਪੁਆਇੰਟ 'ਤੇ, ਉੱਥੇ ਸਾਨੂੰ ਕੁੜੀ ਮਿਲੀ, ਉਹਨਾਂ ਦੀ ਮੰਮਾ ਨਾਲ ਮਿਲੇ।
ਹੂੰ।
ਫਿਰ ਅਸੀਂ ਚਾਏ ਵਾਲੇ ਦੇ ਗਏ, ਉੱਥੇ ਸਾਨੂੰ ਕੁੜੀ ਮਿਲੀ ਅਤੇ ਇੱਕ ਫਿਰ ਉਹਨਾਂ ਦੀ ਮਦਰ ਮਿਲੇ ਨਾਲ। ਫਿਰ ਅਸੀਂ ਉੱਥੇ ਮਤਲਬ ਬੈਠੇ ਬੈਠੇ ਮਤਲਬ ਫਿਰ ਉੱਥੇ ਸਾਨੂੰ ਕੁੜੀ ਜਿਹੜੀ ਕੰਮ ਕਰਦੀ ਸੀ, ਉਹ ਵੀ ਸਾਡੇ ਬਲੋਗ ਦੇਖਦੇ ਸੀ। ਉਹਨਾਂ ਸਿਸਟਰ ਕਹਿੰਦੀ ਵੀ, ਉਹਨਾਂ ਦੀ ਸਿਸਟਰ ਕਹਿੰਦੀ ਵੀ ਵੀਰੇ ਵੀ ਮੇਰੀ ਸਿਸਟਰ ਤੁਹਾਨੂੰ ਬਹੁਤ ਲਾਈਕ ਕਰਦੀ ਆ, ਅਤੇ ਉਹ ਵੀ ਮੈਨੂੰ ਮਿਲੇ ਉੱਥੇ।
ਬਹੁਤ ਜਾਣੇ ਗਏ।
ਅਤੇ ਮਤਲਬ ਫਿਰ ਬਾਅਦ 'ਚੋਂ ਅਸੀਂ ਸਬਜ਼ੀ ਲੈਣ ਲੱਗ ਪਏ, ਉੱਥੇ ਸਾਨੂੰ ਇੱਕ ਆਂਟੀ ਮਿਲੇ।
ਇਹ ਪੋਟੇ ਕਰ ਦੋ।
ਅੱਜ ਮਤਲਬ ਕਾਫੀ ਜਾਣੇ ਮਿਲੇ ਆ ਅੱਜ, ਹੈ ਨਾ ਮੰਮੀ?
ਹੂੰ, ਅੱਜ ਬਹੁਤ ਜਾਣੇ।
ਅੱਜ ਬਹੁਤ ਜਾਣੇ ਮਿਲੇ ਸਾਨੂੰ। ਅਤੇ ਅੱਜ ਪ੍ਰੀਤੀ ਵੀ ਮਿਲੀ ਮੈਨੂੰ,
Thank you so much.
ਸਹੀ ਗੱਲ।
ਕੀ
ਪ੍ਰੀਤੀ ਵੀ ਅੱਜ ਮਿਲੀ ਮੈਨੂੰ। ਅੱਜ ਦੇ ਦਿਨ ਮਿਲੀ ਸੀ ਨਾ ਤੂੰ ਮੈਨੂੰ, ਆਪਣੀ ਅੱਜ ਦੇ ਦਿਨ ਹੀ ਹੋਈ ਸੀ ਲਵ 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 ਸਟੋਰੀ ਦੀ ਜੋ ਵੀ ਹੈ ਨਾ,
ਕਿੱਦਣ? ਹੂੰ
ਹਾਂ।
ਅੱਜ ਦੇ ਦਿਨ।
ਚਲੋ।
ਹਾਂਜੀ, ਤੇ ਅੱਜ ਦੀ ਜਿਹੜੀ ਆਪਣੀ ਸਬਜ਼ੀ ਆ
ਮੈਨੂੰ ਗਾਲਾਂ ਕੱਢੀਆਂ।
ਹਾਂ।
ਮੰਮੀ, ਇਹਨਾਂ ਆਪਾਂ ਇਹਨੂੰ ਇਹਨੂੰ ਇਹਨਾਂ ਮੁਲਾਕਾਤ ਨਹੀਂ ਰੱਖਣੀ ਆਪਾਂ ਨਹੀਂ ਯਾਰ,
ਹਾਂਜੀ। ਕਾਹਤੇ ਇਹ? ਹੁਣ ਮੈਂ ਆਪਣੀ ਧੀ ਨਾਲ ਮੁਲਾਕਾਤ ਦੱਸਾਂ।
ਛੱਡ ਦੋ ਇਹਨੂੰ।
ਇਹ ਕਿਹੜੀ ਕਿਤਾਬ ਤੇ ਲਿਖਿਆ ਹੈ?
ਇਹ ਵਿਕਰਮ ਦੀ ਕਿਤਾਬ 'ਚ ਲਿਖਿਆ।
ਉਹ ਫਿਰ ਆਪਣੇ ਕੋਲ ਰੱਖੋ।
ਤੇਰੀ ਕਿਤਾਬ ਤਾਂ ਅਲੱਗ ਹੀ, ਉਹ ਤੂੰ ਪੜ੍ਹਾਈ ਇਕੱਲਾ ਹੀ ਪੜ੍ਹ।
ਜਿਹੜੀ ਸਾਡੇ ਦੋਨਾਂ ਦੇ ਪੜ੍ਹਨ ਵਾਲੀ ਸਾਨੂੰ ਉਹ ਪੜ੍ਹਾ।
ਅੱਛਾ ਠੀਕ
ਹਾਂ।
ਅਸੀਂ ਆਪਣੀ ਕਿਤਾਬ ਆਪ ਹੀ ਪੜ੍ਹੀ ਜਾਣੀ,
ਆ,
ਹਾਂ ਹੋਰ
ਠੀਕ ਹੈ,
ਸਾਨੂੰ ਆਉਂਦੀ ਪੜ੍ਹਨੀ।
ਪੁੱਠੀਆਂ ਮੱਤਾਂ ਨਾ ਸਾਨੂੰ ਦੇ, ਸਾਨੂੰ ਵਧੀਆ ਸਲਾਹਾਂ ਦੇ ਜਿਹੜੀਆਂ ਸਾਨੂੰ ਵੀ ਚੰਗੀਆਂ ਲੱਗਣ।
ਠੀਕ ਹੈ ਜੀ।
ਲੜਾਈ ਇਹਨਾਂ ਕਰਕੇ ਹੁੰਦੀ ਗਾਇਸ, ਲੜਾਈ।
ਗਾਇਸ ਧੱਕਾ ਹੁਣ ਜਾ
ਹਾਂ ਡਿੱਗ ਗਿਆ
ਉਧਰ ਕੀ ਹੋਇਆ? ਉਹ ਸੰਤਰੇ ਗੁਆਚੇ ਰਹਿੰਦੇ।
ਸਾਥੇ ਡਿੱਗ ਗਏ ਉਹਦੇ।
ਸੰਤਰੇ। ਹੁਣ ਨਾ ਕਹੀਂ ਗੰਦਾ ਹੋ ਗਿਆ।
ਤੇ
ਹੂੰ
ਇਹਨੇ ਦੋ ਤਿੰਨ ਸੰਤਰੇ ਅੱਜ ਸੁੱਟਤੇ ਆ।
ਦੇਖ ਅੱਜ ਮੇਰਾ ਇਰਾਦਾ ਸੀਗਾ ਵੀ ਸੋਨੀ ਦੀ ਦੁਕਾਨ ਤੇ ਜਾਂਦੇ, ਆਪਾਂ ਗਏ ਨੀ ਹਨਾ, ਪ੍ਰਾਹੁਣੇ ਆ ਗਏ।
ਹੂੰ ਹੂੰ ਉੱਥੇ ਕਰਨਾ ਜਾ ਕੇ
ਜਾਣਾ ਸੀਗਾ।
ਨਹੀਂ, ਉੱਥੇ ਕਰਨਾ ਜਾ ਕੇ।
ਪ੍ਰੀਤੀ ਨੂੰ ਸੂਟ ਜਿਹੜਾ ਮੈਂ ਲੈ ਕੇ ਦਿੱਤਾ ਸਮਾ ਕੇ ਨੀ ਦੇਣਾ, ਵਿਆਹ ਆ ਕਿ ਨਹੀਂ?
ਅੱਛਾ,
ਕਹਿੰਦੇ ਵਿਆਹ ਆ ਗਿਆ ਜੀ ਸਾਡੇ, ਵਿਆਹ ਆ ਗਿਆ, ਵਿਆਹ ਆ ਗਿਆ
ਉਹ ਪ੍ਰੀਤੀ ਨੂੰ ਸਮਾ ਕੇ ਤੇ ਪਵਾ ਕੇ ਲੈ ਜਾਣਾ।
ਵਿਆਹ ਆਇਆ ਜੀ ਸਾਡੇ ਮਾਸੀ ਦੇ ਮੁੰਡੇ ਦਾ ਵਿਆਹ।
ਸਾ ਮਾਸੀ ਦੇ ਮੁੰਡੇ ਦਾ
ਪਹਿਲਾਂ ਕੁੜੀ ਦਾ ਜੀ, ਉਹੀ ਘਰ 'ਚ ਉੱਥੇ ਹੀ, ਤੇ ਹੁਣ ਹੈਗਾ ਮਾਸੀ ਦੇ ਮੁੰਡੇ ਦਾ।
ਹਾਂ ਤੇ ਲਿਜਾਣਾ ਹੈਗਾ, ਠੀਕ ਆ।
ਵਿਆਹ। ਬਹੁਤ ਵਧੀਆ।
ਪ੍ਰੀਤੀ ਨੂੰ ਲਿਜਾਣਾ ਆ। ਕੀ ਕਿਹੜਾ ਸੂਟ ਦਾ ਕੀ ਕਹਿੰਦੀ ਸੀ ਤੂੰ? ਉਹ ਸੂਟ ਦਾ ਨਾਂ ਕੀ
ਥ੍ਰੀ ਡੀ।
ਥ੍ਰੀ ਡੀ
ਹੈ? ਥ੍ਰੀ ਥ੍ਰੀ ਜੀ ਜੀ। ਮੈਂ ਤਾਂ ਕਹਿਣਾ ਵੀ ਨਹੀਂ ਆਉਂਦਾ।
ਇਹ ਕਹਿੰਦਾ
ਮੈਂ ਕਿਹਾ ਜੋ ਤੂੰ ਲੈਣਾ ਲੈ ਲੈ, ਤੈਨੂੰ ਥ੍ਰੀ ਜ਼ੀਰੋ ਥ੍ਰੀ ਜਰੀ।
ਮੰਮੀ ਨੇ ਮੈਨੂੰ ਮੇਰੇ ਬਰਥਡੇ ਦਾ ਗਿਫਟ ਦਿੱਤਾ ਸੀ ਤੇ
ਮੈਨੂੰ ਵਿਕਰਮ ਨੇ ਲੈ ਕੇ ਦੇ ਦਿੱਤਾ।
ਮੰਮੀ ਨੂੰ ਵਿਕਰਮ ਨੇ ਲੈ ਕੇ ਦਿੱਤਾ, ਮੈਨੂੰ ਮੰਮੀ ਨੇ ਦਿੱਤਾ।
ਠੀਕ ਆ
ਹਿਸਾਬ ਬਰੋਬਰ।
ਹੂੰ
ਹਨਾ ਵਿਕਰਮ?
ਹੂੰ
ਠੀਕ ਹੈ ਜੀ,
ਠੀਕ ਆ।
ਓਕੇ ਠੀਕ ਆ।
ਤਾਂ ਵਿਕਰਮ ਨੂੰ ਕੌਣ ਲੈ ਕੇ ਦੇਵੇ?
ਠੀਕ ਹੈ ਜੀ। ਮੈਨੂੰ ਮੇਰੀ ਸਹੇਲੀ ਨੇ ਲੈ ਦੇਣਾ।
ਵਿਕਰਮ ਨੂੰ ਆਪਾਂ ਦੇ
ਕਿਹੜੀ ਨੇ?
ਹੈਗੀ ਹੈ ਇੱਕ ਹੋਰ।
ਅੱਛਾ ਠੀਕ ਹੈ।
ਹੋਰ ਪਹਿਲੀ ਵਾਰੀ ਦਿਲ ਟੁੱਟਿਆ ਮੈਨੂੰ ਰੋਣ ਦਾ ਚੱਜ ਨਾ ਆਵੇ,
ਚੱਲ ਪ੍ਰੀਤੀ ਆਪਾਂ ਆਪਾਂ ਇੱਧਰੋਂ ਛੁਟਕਾਰਾ ਪੈ ਗਿਆ। ਦਾ ਚੱਜ ਨਾ ਆਇਆ ਨਾ ਵੇ ਐਸਾ ਨਾ ਕਰਨਾ।
ਅੱਖੀਆਂ ਨੇ ਰੋਣਾ ਲੈ ਲਿਆ ਏ,
ਉਹ ਪਿਆਜ਼ਾਂ ਕਰਕੇ ਆਇਆ, ਤੁਹਾਡੇ ਕਰਕੇ ਨਹੀਂ ਆਇਆ।
ਲੈ ਦੇਣਾ ਸੂਟ ਪ੍ਰੀਤੀ ਆਪਾਂ ਇਹਨੂੰ।
ਅੱਖੀਆਂ ਨੇ ਰੋਣਾ ਲੈ ਲਿਆ, ਹਾਏ ਨੀ
ਸਹੇਲੀ ਤੂੰ ਵੀ ਹੈ ਇਹਦੀ।
ਨਹੀਂ, ਸ਼ਾਇਦ ਰੱਖੀ ਹੋਣੀ ਇਹਨਾਂ ਨੇ।
ਸਾਹ ਮੈਨੂੰ ਨਾ ਆਵੇ, ਅੱਖੀਆਂ ਨੇ ਰੋਣਾ ਈ ਓਏ, ਅੱਖੀਆਂ ਅੱਖੀਆਂ ਨੇ।
ਨੋ ਨੋ।
ਤੂੰ ਵੀ ਗਾਣਾ ਲੈ ਅੱਖੀਆਂ ਮੰਮੀ ਗਾ।
ਹਮ। ਕਾਹਦੇ ਮੇਰੇ ਨਾ ਮੈਂ ਨਹੀਂ ਰੋਣ ਕੁੜੀ।
ਗਾਇਸ ਬੇਇੱਜ਼ਤੀ ਬਹੁਤ ਹੋ ਗਈ ਹੈ, ਸੋ ਵਲੌਗ ਦਾ ਕਰਦੇ ਹਾਂ ਥੋੜਾ ਜਿਹਾ ਥੋੜੇ ਟਾਈਮ ਲਈ ਪੌਜ਼। ਅੱਖੀਆਂ ਨੇ ਰੋਣਾ ਈ ਓਏ ਅੱਖੀਆਂ।
ਮੈਂ ਰੋਂਦੀ ਲੱਗਦੀ ਤੁਹਾਨੂੰ? ਮੈਂ ਤਾਂ ਕਦੇ ਵੀ ਨਾ ਰੋਵਾਂ।
ਉਹਦਾ ਪਿਆਜ਼ ਨਾ ਅੱਖਾਂ 'ਚ ਪਾਣੀ ਆਉਂਦਾ, ਪਿਆਜ਼ ਕੱਟਦੇ ਪਏ
ਹਾਂ,
ਕੀ?
ਪਿਆਜ਼।
ਅੱਛਾ ਲੋ ਗਾਇਸ ਪਿਆਜ਼ ਕੱਟਣ ਦੇ।
ਪਿਆਜ਼ ਵੱਧ ਹੁੰਦੇ ਨੇ।
ਪ੍ਰੀਤੀ ਇੱਕ ਕੀ ਬਣਨ ਲੱਗਾ? ਕੀ?
ਆਲੂ ਵਾਲੇ ਪਰੌਂਠੇ।
ਹਾਂ
ਮੈਂ ਕਿਹਾ ਆਲੂ ਵਾਲੇ ਪਰੌਂਠੇ ਬਣਾ ਲਈਏ ਆਪਾਂ।
ਅੱਛਾ।
ਪੇਸਟ ਜਿਹਾ ਥੋੜਾ ਪਿਆ ਹੋਇਆ ਸੀਗਾ
ਆਹੋ ਚੱਲ ਕੰਮ ਆ ਜਾਊਗਾ
ਤੇ ਮੈਂ ਕਿਹਾ ਚੱਲ ਕੰਮ ਆ ਜਾਣਗੇ।
ਹਨਾ।
ਆ ਕੀ ਕੀਤਾ? ਅਮਨ ਵੀ ਡਰਮੀ ਕਿੱਥੇ ਲੈ ਕੇ ਗਿਆ ਹੋਇਆ? ਉਹ ਦੇਖੋ ਗੱਡੀ ਛੱਡਤੀ।
ਗੱਡੀ ਛੱਡ ਦਿੱਤੀ ਉਹਨੇ।
ਉਹ ਦੇਖੋ ਡਰਮੀ ਕਿੱਥੇ ਲੈ ਕੇ ਗਿਆ।
ਆਹ ਐਲਤਾ ਕਰਦਾ ਉਹ।
ਵਿਕਰਮ ਲੱਗੇ ਹੋਏ ਆ, ਉਹਨਾਂ ਨੂੰ ਇਹ ਨਹੀਂ ਪਤਾ।
ਉਦਾਂ ਤਾਂ ਵਿਕਰਮ ਕਹਿੰਦਾ ਸੀ ਸਵਾਦ ਨਹੀਂ ਬਣਿਆ, ਅੱਜ ਸਵਾਦ ਲੱਗੂ।
ਦੇਖੋ, ਉਹੀ ਪੇਸਟ ਪਿਆ ਹੈ।
ਇਹ ਉਹੀ ਪੇਸਟ ਪਿਆ। ਨਹੀਂ, ਇਹਦੇ 'ਚ ਇੰਨਾ ਉਰਾ ਪਰਾ ਪਾਇਆ, ਇਹਨੂੰ ਸਵਾਦ ਨਹੀਂ ਲੱਗੇ।
ਪਤਾ ਕੀ ਹੈ, ਪੇਸਟ ਜੇ ਬਿਆ ਹੋ ਜਵੇ ਨਾ ਤਾਂ ਸਵਾਦ ਬਹੁਤ ਲੱਗਦਾ।
ਉੱਦਾਂ ਵੀ ਇਹਨੇ ਉਦੋਂ ਖਾਧਾ ਸੀ ਨਾ ਉਦੋਂ ਕੁਛ ਰੋਟੀ ਪਾਣੀ ਥੋੜਾ ਬਹੁਤਾ, ਤੇ ਤਾਂ ਇਹਨੂੰ ਸਵਾਦ ਨਹੀਂ ਲੱਗੇ।
ਹਾਂ, ਉਹਦਾ ਜਿਮ ਚ ਆਏ ਚੌਲ ਚੂਲ ਖਾਦੇ ਸੀ।
ਹਨਾ? ਤੇ ਇਹ ਤੋਂ ਬਾਅਦ ਹੁਣ ਆਪਾਂ ਹੋਰ ਸਬਜ਼ੀ ਸੁਬਜ਼ੀ ਤੜਕਾ ਤੁੜਕਾ ਜੋ ਵੀ ਲਾਉਣਾ, ਹਨਾ?
ਬਣਾਵਾਂਗੇ ਸਬਜ਼ੀ। ਨਾ ਦੀਦੀ ਦਾ ਫੋਨ ਵੀ।
ਲੋ ਲੋ ਕਰ ਲਵਾਂਗੇ ਰੋਟੀ ਪਾਣੀ।
ਹੋਰ
ਠੀਕ ਆ।
ਠੀਕ ਆ। ਓ
ਲੈ, ਇਹ ਠੰਡੇ ਹੀ ਹੋਣਾ ਵੀ ਨਹੀਂ ਸੈੱਟ ਜਿਹਾ, ਐਨ ਇੱਕੋ ਜਿਹਾ ਕਰਕੇ ਪਾਈ ਸਾਰੀ ਰੋਟੀ।
ਅੱਛਾ,
ਪੂਰੀ ਪੂਰੀ ਰੋਟੀ ਜਾਵੇ, ਪੂਰਾ ਪੂਰਾ ਕੰਢਿਆਂ ਤੀਕਰ।
ਠੀਕ ਆ, ਠੀਕ ਆ,
ਠੀਕ ਆ। ਦੇਖ, ਹਾਂ,
ਸਹੀ ਹੈ ਨਾ?
ਹੂੰ, ਵਧੀਆ। ਦੇਸੀ ਘੀ ਲਾ ਕੇ ਬਣਾਈ।
ਕਹਿੰਦੇ ਪ੍ਰੀਤੀ ਰੋਟੀ ਨਹੀਂ ਬਣਾਉਂਦੀ।
ਬਣਾਉਂਦੀ ਆ, ਬਣਾਉਂਦੀ ਕਿਉਂ ਨਹੀਂ? ਆਪ ਹੀ ਨਹੀਂ ਅਸੀਂ ਲਾਈ ਦੀ ਜ਼ਿਆਦਾ। ਚੱਲ ਬਸ। ਮੈਂ ਕਿਹਾ ਵਧਾ ਕੇ ਪਾਈ ਦੇਵੇ ਫੇਰ ਹੀ ਕੰਮ। ਹੂੰ ਧੂੜਾ ਲਾ ਲਾ ਉੱਤੇ ਹੱਥ, ਹਾਂ।
ਸਹੀ ਹੈ ਨਾ? ਚਲੋ ਜੀ,
ਇਹਨੂੰ ਥੋੜਾ ਵਧਾ ਲਓ।
ਓਕੇ
ਹਨਾ?
ਓਕੇ।
ਚੱਲ।
ਇੱਕ ਪਰੌਂਠਾ ਬਣ ਚੁੱਕਿਆ ਆ, ਇੱਕ ਪਰੌਂਠਾ ਜਿਹੜਾ ਆਹ ਇੱਕ ਇੱਕ ਤਾਂ ਅਸੀਂ ਖਾਣਾ ਪਰੌਂਠਾ, ਤੇ ਬਾਅਦ ਚ ਸ਼ਾਮਾਂ ਦੀ ਰੋਟੀ ਵੀ ਆ, ਉਹ ਵੀ ਖਾਣੀ ਹਜੇ, ਪਚਾਉਣੇ ਕਿੱਥੇ ਆ, ਇਸ ਕਰਕੇ ਅਸੀਂ ਹੋਰ
ਹੂੰ। ਉਹੀ ਇਹ ਤਾਂ ਉੱਤੇ ਸਵਾਦ ਤੌਰ ਤੇ ਖਾਣਾ। ਇੰਨਾ ਕੁਝ ਖਾ ਲਿਆ ਅੱਜ। ਚੱਕ, ਠੀਕ ਆ। ਤੇ
ਫਿਰ ਹੁਣ ਆਪਾਂ ਕਰਦੇ ਆ ਤੁਹਾਡੇ ਨਾਲ ਗੱਲਬਾਤ ਜਦੋਂ ਸਾਡਾ ਪਰੌਂਠੇ ਬਣ ਗਏ।
ਦੁਬਾਰੇ ਕੁਛ ਹੋਰ ਤਿਆਰ ਕਰਨਾ।
ਯੈਸ।